ਦਿਨਾਂ ਕਿਥੋਂ ਤੱਕ ਲੈ ਕੇ ਆਇਆ ਸੀ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਕਦੋਂ ਪਾਤਖੀਆ ਗੱਲਾਂ ਕਰਨ ਲੱਗਾ ਕਦੋਂ ਉਹ ਖਾਲਸਾਪਨ ਦੀਆਂ ਗੱਲਾਂ ਕਰਨ ਲੱਗਾ ਮੈਨੂੰ ਨਹੀਂ ਪਤਾ ਲੱਗਿਆ ਇਸ ਗੱਲ ਅੰਕਲ ਜੀ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ ਅਣਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ ਜਾਂ ਰਾਹੁਲ ਗਾਂਧੀ ਜੀ ਵੜਿੰਗ ਜੀ ਪਸੰਦ ਨਹੀਂ ਕਰਦੇ ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ ਐਸੇ ਵਹੀ ਹੈ ਲੈ ਵੇਚੂ ਭਾਈ ਜਟਾਣੇ ਦੀ ਗੱਲ ਕੀਤੀ ਹੁਣ ਭਾਈ ਜਟਾਣੇ ਨੂੰ ਸ਼ਹੀਦ ਕਹਨੇ ਕੀਤਾ ਕਾਂਗਰਸ ਨੇ ਜਿਹਨੂੰ ਤੁਸੀਂ ਜਫੀਆਂ ਪਾ ਰਹੇ ਹੋ ਸੰਤ ਭਿੰਡਰਾਲੇ ਦੀ ਫੋਟੋ ਆਪਣੀ ਬਾਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ ਹਾਂਜੀ ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ ਤੇ ਸੰਤਾਂ ਦੀ ਸੋਝ ਦਾ ਧਾਰ ਨਹੀਂ ਸੀ ਸਿੱਧੂ ਤੇ ਹੁਣ ਸੰਤਾਂ ਨੂੰ ਸ਼ਹੀਦ ਕਹਨੇ ਕੀਤਾ ਕਾਂਗਰਸ ਨੇ ਜਿਹੜੀ ਤੁਸੀਂ ਪ੍ਰੋਮੋਸ਼ਨ ਕਰ ਰਹੇ ਹੋ ਤੇ ਸਾਡਾ ਅਕਾਲ ਤਖਤ ਘੇਰੇਟ ਆ ਜਿਹੜੇ ਗਾਂਧੀ ਪਰਿਵਾਰ ਨੂੰ ਦੀ ਜਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ ਹੁਣ ਸੱਜਣ ਕੁਮਾਰ ਨੂੰ ਜਾਂ ਜਗਦੀਸ਼ ਟਾਇਟਰ ਨੂੰ ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣਾ ਆ ਜਾਂਦਾ ਆ ਹੁਣ ਉਸੇ ਰਾਹੁਲ ਗਾਂਧੀ ਤੋਂ ਜੱਫੀਆਂ ਪਾ ਕੇ ਪੰਜਾਬ ਚ ਉਹਦੀ ਯਾਤਰਾ ਕੱਢਦੇ ਹੋ ਫਿਰ ਤੁਸੀਂ ਗਏ ਢੱਡਰੀ ਕੋਲੋਂ ਜਾ ਕੇ ਸਰੋਪੇ ਪਾਉਣ ਚਲੇ ਜਾਂਦੇ ਹੋ ਤੁਸੀਂ ਸਿੱਧੂ ਤੋਂ ੱੱਕੇ ਨਾਲ ਕਾਂਗਰਸ ਵੱਲੋਂ ਜੋੜਾ ਲੜਾਈਆਂ ਸਿੱਧੂ ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ ਲੋਕ ਤਾਂ ਸਤਿਕਾਰ ਕਰਦੇ ਹੁਣਾਂ ਮਾਵਾ ਦਾ ਜਿਨ੍ਹਾਂ ਦੇ ਕੋ ਕੋ ਯੋਧਾ ਯੋਧੇ ਪੈਦਾ ਹੋਏ ਜੇ ਸਿੱਧੂ ਨੇ ਯੋਧਿਆਂ ਦੀ ਗੱਲ ਕੀਤੀ ਤੁਹਾਨੂੰ ਕਿਉਂ ਪਛਤਾਵਾ ਹੋ ਰਿਹਾ ਇਸ ਗੱਲ ਦਾ ਚਲੋ ਆਪਾਂ ਨਿੱਜੀ ਗੱਲ ਹੀ ਨਹੀਂ ਕਰਦੇ ਜਿਸ ਕੰਮ ਚ ਹੋਣ ਦਾ ਤੁਹਾਨੂੰ ਪਛਤਾਵਾ ਆ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ ਤੁਹਾਡੇ ਪਤਲੀ ਪਾਰਲੀਮੈਂਟ ਚ ਕੌਣ ਬੋਲਿਆ ਜਿੰਨਾ ਵੀ ਟਾਈਮ ਮਿਲਿਆ ਸਿਮਰਜੀਤ ਮਾਨ ਨੇ ਉਸੇ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ ਜਿੱਥੇ ਉਹਨੂੰ ਮਾਈਕ ਮਿਲਿਆ ਤੇ ਤੁਸੀਂ ਕਹਿ ਰਹੇ ਕਿ ਸਿਮਰਜੀਤ ਮਾਨ ਨੂੰ ਹਰਾਓ ਤੇ ਖੈਰੇ ਨੂੰ ਜਿਤਾਓ ਸਿਮਰਨ ਜੀ ਜਿਵੇਂ ਮਾਨੂ ਹਰਾਓ ਉਹਨੂੰ ਵੋਟਾਂ ਨਾ ਪਾਓ ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨ ਜੀ ਦਾ ਮਾਨ ਕਿ ਬਾਪੂ ਜੀ ਮੈਂ ਤੁਹਾਡੇ ਨਾਲ ਆ ਤੁਸੀਂ ਕਦੋਂ ਆਣਾ ਸਾਨੂੰ ਮਿਲਣ ਜੀਤਾ ਚੋੜੇ ਸਿਮਰਨ ਜੀ ਦਾ ਮਾਨ ਦੀ ਸਪੋਰਟ ਕੀਤੀ ਤੇ ਤੁਸੀਂ ਪੁੱਤ ਦੀ ਸੂਰਤ ਹੀ ਖਾਂਦੀ ਜਗਾ ਕਾਂਗਰਸ ਦੇ ਲਈ ਕੌਣ ਗਾਈ ਜਾਂਦੇ ਆ ਜੋ ਮਾਨ ਜਿੱਦ ਕੌਮ ਨੇ ਦਿੱਤਾ ਉਸ ਤੋਂ ਵੱਡੇ ਉਹਦੇ ਤੇ ਨਹੀਂ ਹੁੰਦੇ ਅੰਕਲ ਹਾਂਜੀ ਹਾਂਜੀ ਸਿਮਰਨ ਜੀ ਦਾ ਮਾਨ ਵਾਂਗੂ ਤੁਹਾਡੇ ਪੁੱਤ ਦੇ ਹੱਕ 'ਚ ਕੋਈ ਕਾਂਗਰਸੀ ਐਮਪੀ ਜਾਂ ਹੋਰ ਐਮ ਐਮ ਐਲ ਏ ਐਮਪੀ ਕੋਈ ਬੋਲ ਸਕਦਾ ਕਿਸੇ ਪਾਸੇ ਜਿੰਨਾ ਉਹਨੇ ਠੋਕੇ ਗੱਲ ਕੀਤੀ ਆ ਰਾਜੇ ਬਣੰਗ ਨੂੰ ਹ ਇਹਨੂੰ ਤੁਸੀਂ ਵਿਚਾਰਾ ਲੱਗ ਰਿਹਾ ਤੁਹਾਨੂੰ ਵਾਕਿਆ ਹੀ ਵਿਚਾਰਾ ਉਹ ਬਿਸ਼ਨੋਈ ਸਾਹਮਣੇ ਬੋਲ ਹੀ ਨਹੀਂ ਸਕਦਾ ਭਾਵੇਂ ਜੇਲਾ ਵਿੱਚ ਇੰਟਰਵਿਊ ਕਰੀ ਜਾਣ ਉਹ ਆਪਣੇ ਚੋਣ ਮੈਨੀਫੈਸਟੋ ਵਿੱਚ ਕਿਸੇ ਕਾਂਗਰਸੀ ਨੇ ਸਿੱਧੂ ਦੇ ਹੱਕ ਦੇ ਇਨਸਾਫ ਦੀ ਗੱਲ ਕੋਈ ਕੀਤੀ ਹੋਵੇ ਦੱਸੋ ਮੈਨੂੰ ਹੁਣ ਖੈਰੇ ਬਾਰੇ ਗੱਲ ਕਰ ਲੈਨੇ ਖੈਰੇ ਜੀ ਤੁਹਾਨੂੰ ਇੰਟਰਵਿਊ ਭੇਜਾਂ ਅੰਕਲ ਮੈਂ ਮੈਂ ਤੁਹਾਨੂੰ ਇੱਕ ਵੀਡੀਓ ਭੇਜਦਾ ਜਿੱਥੇ ਇਹ ਖੈਰਾ ਸਿੱਧੂ ਦੇ ਖਿਲਾਫ ਬੋਲਦਾ ਸ਼ਰਿਆ ਮੋਦੀ ਜਦੋਂ ਜੂਤ ਮੈਂ ਮੈਂ ਨਾਲ ਸੀ ਸੰਗੀ ਤੁਸੀਂ ਨਾਲ ਸੀ ਕਾਣਿਆਂ ਦੇ ਵਿਰੋਧ ਦੇ ਵਿੱਚ ਇਹ ਬੋਲਿਆ ਸੀ ਉਹ ਬੋਲਿਆ ਵੀ ਦੱਸ ਦਿੰਦੇ ਕਿਉਂ ਹੈ ਇਹਦੀ ਕੋਈ ਅੰਗਲੀ ਸੰਗਲੀ ਕਨਵਰ ਕਰੇ ਆਵਾਜ਼ ਨਾ ਰੰਦੀ ਹੈ ਉਹਨਾਂ ਨੇ ਅਪਰੋਚ ਕੀਤਾ ਸੀ ਇਹ ਤੋਂ ਇਹਨੂੰ ਹਾਂ ਹੁਣ ਸਿੱਧੂ ਦੀ ਥੋੜੀ ਚਰਚਾ ਚੱਲੀ ਐ ਤੇ ਪਰਚਾ ਦਰਜ ਹੋ ਜੂਗਾ ਉਹਦੇ ਸੰਬੰਧ ਦੇ ਵਿੱਚ ਖੈਰਾ ਬੋਲਿਆ ਸੀ ਮੈਨੂੰ ਪਤਾ ਇਸ ਗੱਲ ਦਾ ਫਿਰ ਤੁਸੀਂ ਦੱਸੋ ਜਦੋਂ ਤੁਸੀਂ ਤੁਸੀਂ ਨਾਲ ਜਦੋਂ ਤੁਸੀਂ ਬੋਲੇ ਫਿਰ ਤੁਸੀਂ ਨਾਲ ਬੈਨੇ ਉਦੋਂ ਫਿਰ ਸਿੱਧੂ ਆਪਣਾ ਪੋਤੇ ਆ ਇੱਕ ਦੁਨੀਆ ਤੇ ਨਹੀਂ ਰਿਹਾ ਸਾਰੀ ਦੁਨੀਆ ਲਈ ਰੋਂਦੀ ਆ ਫਿਰ ਤੁਹਾਨੂੰ ਮਨ ਚ ਕੁਛ ਵੀ ਨਹੀਂ ਹੁੰਦਾ ਵੀ ਮੇਰੇ ਪੁੱਤ ਦੇ ਖਿਲਾਫ ਆਹਾ ਬੋਲਦੇ ਜਿਹਨੇ ਮੈਂ ਹੱਕ ਚ ਖੜਾ ਐ ਕੋਈ ਜੀ ਮੈਂ ਹੋ ਸਕਦਾ ਇੱਕ ਪੱਤਾ ਬਾਪ ਹਾਂ ਨਹੀਂ ਆਪਾਂ ਬੇਨਤੀ ਪੱਤਾ ਬਾਪ ਨਹੀਂ ਹੁੰਦੇ ਬਾਪ ਜਿਹੜੇ ਆਪਣੇ ਜਿੰਨੇ ਬੱਚਿਆਂ ਨੂੰ ਪਿਆਰ ਕਰਦੇ ਮੇਰੀ ਇੱਕ ਹੋਰ ਬੇਨਤੀ ਸੀ ਮੈਨੂੰ ਮੈਂ ਬੇਟਾ ਇਹ ਇਹ ਤਾਂ ਗੱਲ ਹੈਗੀ ਨਾ ਮੈਂ ਤੁਹਾਡੇ ਤੋਂ ਵੱਧ ਪਿਆਰ ਕਰਦਾ ਮੇਰੇ ਬੱਚੇ ਨੂੰ ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਆਪਾਂ ਪਿਆਰ ਕਰਦੇ ਆ ਉਹਨਾਂ ਕੋਈ ਕਰ ਹੀ ਨਹੀਂ ਸਕਦਾ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਵੱਧ ਮੇਰੇ ਬੱਚੇ ਨੂੰ ਜਾਣਦਾ ਮੈਂ ਤਾਂ ਕਹਿੰਦਾ ਵੀ ਜਿੰਨਾ ਆਪਾਂ ਬੱਚਿਆਂ ਨੂੰ ਪਿਆਰ ਕਰਦੇ ਕੋਈ ਕਰ ਸਕਦਾ ਹੀ ਨਹੀਂ ਓਕੇ ਇੱਕ ਇੱਕ ਇਮੇਜ ਦਿਓ ਆਪਾਂ ਉੱਪਰ ਉੱਠ ਕੇ ਗੱਲ ਕਰਦੇ ਬੇਨਤੀ ਲਾਸਟ ਬੇਨਤੀ ਆ ਜਦੋਂ ਤੁਹਾਡੇ ਲਈ ਸਾਰੇ ਰੋਂਦੇ ਆਪਾਂ ਇੱਕ ਪੁੱਤ ਮਰਿਆ ਇੱਕ ਪਿਓ ਇੱਕ ਇਕੱਲਾ ਪੁੱਤ ਸੀ ਮਰਿਆ ਸਾਰੀ ਦੁਨੀਆ ਰੋਂਦੀ ਪਰ ਜਿਹੜੇ ਕਮਾਦ ਘਰਾਂ ਜੋ ਚੱਕ ਚੱਕੇ ਕਮਾਦਾਂ ਚ ਕਾਂਗਰਸ ਨੇ ਛਲਣੀ ਕਰ ਦਿੱਤੇ ਝੂਠੇ ਮੁਕਾਬਲੇ ਬਣਾ ਦਿੱਤੇ ਉਹਨਾਂ ਦੇ ਉਹ ਵੀ ਕਿਸੇ ਦੇ ਪੁੱਤ ਸੀਗੇ ਉਹਨਾਂ ਦੀ ਮਾਵਾਂ ਵੀ ਰੋਂਦੀਆਂ ਹੀ ਆ ਜਦੋਂ ਤੁਹਾਨੂੰ ਦੇਖਦੇ ਕਾਤਲਾਂ ਨਾਲ ਖੜਿਆ ਨੂੰ ਉਹਨੇ ਤੂੰ ਕਿਦਾਂ ਰੋਟੀ ਉਹਨੇ ਲੰਘਦੀ ਹੋਊਗੀ ਵੀ ਐਸੀ ਤਾਂ ਇਸ ਬਾਪ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ ਸ਼ੁਕਰ ਕੀਤਾ ਵੀ ਜਲ ਇੱਕ ਪੁੱਤ ਹੋ ਰਿਹਾ ਇੱਕ ਖੋਲਿਆ ਕੰਜਰਾਂ ਨੇ ਹੁਣ ਉਹੋ ਹੀ ਬਾਪ ਜਿਹੜਾ ਕਾਤਲਾਂ ਨਾਲ ਖੜਿਆ ਉਹ ਕਿਦਾਂ ਚੱਲਣਗੇ ਉਹ ਲੋਕ ਰਾਜੇ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਕਹਿੰਦਾ ਮੈਨੂੰ ਹੇਟ ਕਰ ਲੈਣਗੇ ਜੀ ਉਹ ਮੈਨੂੰ ਹੇਟ ਕਰ ਲੈਣਗੇ ਬਸ ਆਹੀ ਹੈ ਜਾਂ ਫਿਰ ਰਾਜਾ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਵਾਲੀ ਟੀ-ਸ਼ਰਟ ਪਾ ਕੇ ਰੱਖਦਾ ਅੱਜ ਵੀ ਮੰਮੀ ਸਮਝਦਾ ਉਹਨੂੰ ਫਿਰ ਤੁਸੀਂ ਵੀ ਜਾਂ ਫਿਰ ਕਹਿ ਦੋ ਸਿੱਧੇ ਵੀ ਇੰਦਰਾ ਗਾਂਧੀ ਮੇਰੀ ਮੰਮੀ ਆ ਫਿਰ ਅਸੀਂ ਕੋ ਕਹਦੀ ਮੈਂ ਕਿਹੜੀ ਗੱਲ ਦੇ ਵਿੱਚ ਪਈ ਜਾਂਦਾ ਤੁਸੀਂ ਨਹੀਂ ਨਹੀਂ ਮੈਂ ਗੱਲ ਸਿੱਧੀ ਸਪਸ਼ਟ ਇਹ ਆ ਤੁਸੀਂ ਰਾਜੇ ਬਣਾਂਗੇ ਨਾਲ ਇਸੇ ਗੱਲ ਦੀ ਕਰਦੇ ਹੋ ਮੇਰੇ ਘਰ ਦਾ ਨੁਕਸਾਨ ਹੋਇਆ ਇੱਕ ਪਾਸੇ ਤੁਸੀਂ ਇੱਕ ਪਾਸੇ ਤੁਸੀਂ ਅਮਰਪਾਲ ਦੇ ਸਪੋਰਟ ਚ ਜਾਨੇ ਦੂਜੇ ਪਾਸੇ ਅਮਰਪਾਲ ਨੂੰ ਉਹ ਕਹਿੰਦਾ ਸੀ ਇਹਨੂੰ ਅੰਦਰ ਸਿੱਟੋ ਰਾਜਾ ਬਣਾਓ ਉਹਦੇ ਨਾਲ ਖੜੇ ਤੁਸੀਂ ਤੇ ਇੱਕ ਫਲੇਟ ਤਾਂ ਰੱਖੋ ਵਿਚਾਰਾ ਸਿੱਧੂ ਨਹੀਂ ਤੁਸੀਂ ਤੁਹਾਡੀ ਆਪਣੀ ਸੋਚ ਹੈ ਜਿੱਦਾਂ ਨਹੀਂ ਨਹੀਂ ਸੋਚ ਸਿੱਧੀ ਸਪਸ਼ਟ ਹੈ ਸਾਨੂੰ ਸਾਨੂੰ ਸਿੱਧੂ ਸਿੱਧੂ ਨਾਲ ਸਾਨੂੰ ਪਿਆਰ ਹੈ ਮੈਨੂੰ ਮੈਨੂੰ ਕੋਈ ਵੀ ਤੁਸੀਂ ਮੈਨੂੰ ਪੰਥਕ ਲੀਡਰ ਨਾ ਮੰਨੋ ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ ਮੈਨੂੰ ਇੱਕ ਆਮ ਵਿਅਕਤੀ ਮੰਨੋ ਸਿੱਧਾ ਮੈਂ ਤੁਹਾਨੂੰ ਮੁੱਟੀ ਗੱਲ ਸੋ ਸਿੱਧੂ ਨੇ ਜਿਹੜੀਆਂ ਗਾਣਾਂ ਕੱਢੀਆਂ ਖੇਰੇ ਨੂੰ ਸਿੱਧੂ ਨੇ ਇਹਦੀ ਖੇਰੇ ਨੂੰ ਗਾਲਾਂ ਕਢੀਆਂ ਮੈਂ ਤਾਂ ਵਾਇਸ ਨੋਟ ਪਾਇਆ ਉਹ ਗਲਤ ਸੀਗਾ ਸਿੱਧੂ ਫਿਰ ਖੇਰਾ ਚੰਗਾ ਸੀ ਬੇਟਾ ਦੇਖੋ ਤੁਸੀਂ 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 ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਜਾ ਮੇਰੀ ਨਹੀਂ ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ ਉਸ ਕਾਂਗਰਸ ਨੇ ਦਿੱਤਾ ਕੀ ਮੈਨੂੰ ਇੱਕ ਦੱਸੋ ਵੀ 75-7 ਤੋਂ ਲੈ ਕੇ ਜਦੋਂ 84 ਤੋਂ ਬਾਅਦ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ ਉਸ ਤੋਂ ਬਾਅਦ ਕੀ ਮਿਲਿਆ ਕਾਂਗਰਸ ਤੋਂ ਦੱਸੋ ਮੈਂ ਇਸ ਗੱਲ ਮੈਂ ਇਸ ਗੱਲ ਤੇ ਬਹਿਸ ਹੀ ਨਹੀਂ ਪੈਣਾ ਚਾਹੁੰਦਾ ਕਿ ਕਿਹਨੇ ਕਿਸ ਨੂੰ ਕੀ ਦਿੱਤਾ ਫਿਰ ओके सो ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਵਾਸਤੇ ਦੇ ਵਿੱਚ ਧੱਕਰੇ ਆਉਂਦੇ ਨੇ ਗੱਲ ਮੈਨੂੰ ਸਮਝ ਨਹੀਂ ਆਉਂਦੀ antisense ਨਹੀਂ ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਦੇਖੋ ਪੰਜਾਬ ਆਓ ਨਾ ਆ ਕੇ ਹੱਲ ਕਰੋ ਮਸਲੇ ਦਾ ਤੁਸੀਂ ਕਰੋ ਇਸ ਗੱਲ ਫਿਰ ਤੁਸੀਂ ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ ਰਾਜੇ ਬਣਾਂਗੂ ਕਹੋ ਦੋਪਾਵਾ ਮੈਂ ਟੀ-ਸ਼ਰਟ ਮੈਂ ਇਹਨਾਂ ਕਮਾਲ ਕਰੀ ਜਾਂਦਾ ਤੁਸੀਂ ਤੂੰ ਹੈਂਡਿਕਪ ਰੇਕ ਇਹ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ ਨਹੀਂ ਨਹੀਂ ਤਾਂ ਮੂਰਾ ਬਣਾ ਰਹੇ ਹੋ ਤੁਸੀਂ ਇੱਕ ਪਾਸੇ ਇੱਕ ਪਾਸੇ ਤੁਸੀਂ ਸੇਫਟੀ ਲੈਣੀ ਹੈ ਮੇਰੀ ਜ਼ਿੰਦਗੀ ਆਪਦੀ ਮੈਂ ਜੋ ਮਰਜ਼ੀ ਕਰਾਂ ਕਮਾਲ ਕਰੀ ਜਾਂਦਾ ਤੁਸੀਂ ਮੈਨੂੰ ਆਪ ਦੇ ਬਦਅਬਕ ਕਿਉਂ ਚਲਾਉਂਦੇ ਹੋ ਮੈਂ ਤੁਹਾਨੂੰ ਕੰਪੈਲ ਨਹੀਂ ਕੀਤਾ ਕਿ ਤੁਸੀਂ ਜੇ ਕਰੋ ਉਹ ਕਰੋ ਤੁਸੀਂ ਮਰਜ਼ੀ ਨਾਲ ਜ਼ਿੰਦਗੀ ਜਿਉ ਰਹੇ ਹੋ ਆਪਣੀ ਜੇ ਸਿੱਖ ਕੌਮ ਆ ਨਾ ਜੇ ਕੌਮ ਪਰਿਵਾਰ ਆ ਤੁਸੀਂ ਕੌਮ ਦੀ ਗੱਲ ਕਰਦੇ ਹੋ ਤੁਸੀਂ ਕੱਢ ਦਿਓ ਤੁਸੀਂ ਕਹਿ ਦੋ ਮੈਂ ਸਿੱਖ ਨਹੀਂ ਕਹਿ ਦਿਓ ਕੀ ਫਰਕ ਪੈਂਦਾ ਤੁਸੀਂ ਜਦੋਂ ਤੁਸੀਂ ਚੌਥੇ ਦਾ ਲਾਈਵ ਹੋ ਕੇ ਕਦੇ ਕਹਿੰਦੇ ਮੈਂ ਇੰਨਾ ਟੈਕਸ ਦੇ ਦਿੱਤਾ ਮੈਂ ਇਦਾਂ ਕਰਦਾ ਮੇਰਾ ਪੁੱਤ ਮਾਰ ਦਿੱਤਾ ਉਹਦੀਆਂ ਸਹੂਲਤਾਂ ਵੀ ਲੈਨੇ ਤੁਸੀਂ ਐਸਐਸਪੀ ਰਾਜੇ ਬੜਾਂਗੇ ਨੇ ਸਾਰਾ ਕੁਝ ਕਰਵਾਇਆ ਜਿਉਂ ਨਾ ਇਹ ਨਾ ਕਾਂਗਰਸੀ ਜਾਂਦਾ ਅੱਜ ਆਪਣੇ ਵਿੱਚ ਹੁੰਦਾ ਹੋਊਗਾ ਫਿਰ ਤੁਸੀਂ ਆ ਕੇ ਜਿਮਨੀ ਚੋਣਾ ਮੇਰੀ ਮੇਰੇ ਟ੍ਰਾਇਲ ਦੇ ਵਿੱਚ ਬਿਆਨ ਦੋ ਨਾ ਇਹ ਮੈਨੂੰ ਮੈਨੂੰ ਇਹ ਦੱਸੋ ਵੀ ਇੱਕ ਇੱਕ ਕਾਂਗਰਸੀ ਸਪੋਰਟ ਨਾਲ ਸਿੱਧੂ ਵਾਪਸ ਆਜੂ ਕੀ ਕਰੂਗੀ ਕਾਂਗਰਸ ਕੀ ਅਗੇ ਕੀਤਾ ਤੁਹਾਨੂੰ ਪਰਦਲਦੇ ਹੋ ਜੇ ਮੈਂ ਦੂਜੇ ਜੇ ਜਿਹੜੇ ਤੁਹਾਡੇ ਵਾਲਾ ਕੈਂਡੀਡੇਟ ਕੋਈ ਖੜਾ ਉਹਦੀ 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 ਸਪੋਰਟ ਮੈਂ ਕਾਂਗਰਸ ਵਾਪਸ ਆਜੂਗਾ ਪਾਰਲੀਮੈਂਟ ਵਿੱਚ ਸਿਮਰਨਜੀਤ ਮਾਨ ਨੇ ਠੋਕ ਠੋਕ ਕੇ ਸਿੱਧੂ ਦੇ ਹੱਕ ਵਿੱਚ ਬੋਲਿਆ ਨਹੀਂ ਕਿ ਸਿੱਧੂ ਨੂੰ ਇਹਨਾਂ ਨੇ ਕਤਲ ਕੀਤਾ ਸਟੇਟ ਨੇ ਰਾਜਾ ਬੜਾਂ ਅਹੀਂ ਤੇ ਕਹਿੰਦੇ ਨੇ ਕਿਸੇ ਹੋਰ ਦੀ ਗੱਲ ਕਰੋ ਆਪਣੇ ਪੁੱਤ ਲਈ ਖੜ੍ਹ ਲਓ ਸਾਡੀ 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 ਆਪਣੀ ਕੋਈ ਔਕਾਤ ਨਹੀਂ ਵੀਰ ਜੀ ਮੇਤਾ ਭਲਕੇ ਮੈਨੂੰ ਦੁੱਖ ਹੋਦਾ ਵੀ ਇੱਕ ਇੱਕ ਪੁੱਤ ਆ ਉਹ ਵਿਚਾਰਾ ਚਲਾ ਗਿਆ ਉਹਦੀ ਸੋਚ ਤੇ ਹੋਣੀ ਖੜ੍ਹ ਜੋ ਮੈਂ ਮੈਂ ਸਿਮਰਜੀਤ ਬਾਰੇ ਕੋਈ ਸ਼ਬਦ ਫालतू ਨਹੀਂ ਬੋਲਣਾ ਚਾਹੁੰਦਾ ਵੀ ਇਹ ਸਰਕਾਰ ਨੂੰ ਨਾ ਮੈਨ ਤੋਂ ਵੱਡੇ ਨੇ ਮੈਂ ਕਦੇ ਤੁਸੀਂ ਗੱਲ ਦਾ ਬਹਿਸ ਤੇ ਮੈਨੂੰ ਇੱਕ ਇੱਕ ਦੱਸੋ ਜੀ ਵੀ ਤੁਹਾਨੂੰ ਕਿਹੜੀ ਮਜਬੂਰੀ ਆ ਜਿਹੜੀ ਲਵਾਉਣਾ ਚਾਹੁੰਦੇ ਹੋ ਜਦੋਂ ਤੁਸੀਂ ਰਾਜਾ ਬੜੇਂਗਰੇ ਨਾਲ ਨਾਮਜ਼ਦਗੀ ਨਾਲ ਤੁਸੀਂ ਸ਼ੇਅਰ ਕਰਦੇ ਆ ਜਿਹੜਾ ਕਹੂੰਗਾ ਮੈਂ ਕਾਂਗਰਸੀ ਬੰਦਾ ਮੈਨਾਂ ਚਾਹੂੰਗਾ ਯਾਰ ਤੁਹਾਨੂੰ ਕੀ ਇਸ ਗੱਲ ਦਾ ਇਨਕਮੇਸ ਕਰਾਓ ਕਹੇ ਕਹੋ ਠੋਕੇ ਕਹੋ ਵੀ ਅਸੀਂ ਸਿੱਖਾਂ ਦੇ ਕਾਤਲਾਂ ਨਾਲ ਖੜੇ ਆ ਕਹੋ ਕਹਿ ਕੇ ਚੁੱਕਾ ਆ ਭਾਈ ਦੂਜੀ ਕੌਣ ਆ ਕਹੋ ਪਰਟੀ ਨੇ ਕਹੋ ਇੰਦਰਾ ਗਾਂਧੀ ਮੰਮੀ ਆ ਕਹਿ ਦੋ ਜੀ ਆਪਾਂ ਫੋਨ ਕੱਢਦੇ ਆ ਕਹੋ ਇੰਦਰਾ ਗਾਂਧੀ ਮੰਮੀ ਆ ਮੇਰੇ ਮੰਮੀ ਮੇਰੀ ਮੰਮੀ ਉਹ ਆ ਜਿਹਦੇ ਮੈਨੂੰ ਜਨਮ ਦਿੱਤਾ ਹੈ ਤੇ ਫਿਰ ਰਾਜਾ ਬਲੰਕ ਤੋਂ ਉਹਨੂੰ ਕਹਿੰਦਾ ਮੰਮੀ ਮੇਰੀ ਕਹੀ ਜਾਂਦੇ ਬਲੰਕ ਜਦੋਂ ਉਹ ਲੱਗ ਪਰਿਵਾਰ ਤੋਂ ਉਹਦਾ ਕਿਸੇ ਦਾ ਕੀ ਪਤਾ ਤੁਸੀਂ ਕਿਹਨੇ ਮੈਂ ਉਹਦੇ ਨਾਲ ਖੜਾ ਆ ਜਾ ਕੇ ਉਹਨਾਂ ਪੇਪਰ ਭਰਉਣ ਜਾਂਦੇ ਹੁਣ ਦੇਖੋ ਤੁਹਾਡੇ ਜਿਹੜਾ ਹਰ ਨਾ ਹੀ ਨਿੱਕ ਕੰਮ ਰਾਜਨੀਤਿਕ ਹੁੰਦਾ ਉਹਦੇ ਨਾਲ ਪਰਿਵਾਰ ਅਕਲ ਕੀ ਦੇਣਾ ਰਾਜਨੀਤੀ ਨੇ ਤੁਹਾਨੂੰ ਰਾਜਨੀਤੀ ਦੇ ਵਿੱਚ ਆਪਣਾ ਮੁੰਡਾ ਚਲਾ ਗਿਆ ਹੋਰ ਕੋਈ ਨਹੀਂ ਮੈਨੂੰ ਬਹੁਤ ਕੁਝ ਦਿੱਤਾ ਪਹਿਲਾਂ ਬਹੁਤ ਦਿੱਤਾ ਸੋ ਐਮਪੀ ਐਮਪੀ ਐਮਐਲਏ ਦੀਆਂ ਟਿਕਟਾਂ ਟੁਕਟਾਂ ਇਹ ਤੋਂ ਬਾਅਦ ਤਾਂ ਕੁਝ ਵੀ ਨਹੀਂ ਮਿਲਣਾ ਸਿੱਖਾਂ ਦੀ ਪਾਰਟੀ ਦਾ ਕਾਤਲਾਂ